ਇੱਕ ਵਾਰੀ ਦੀ ਗੱਲ ਹੈ ਕਿ ਸ਼ਿਵ ਆਪਣੇ ਦੋਸਤਾਂ ਦੇ ਨਾਲ ਸ਼ਾਮ ਨੂੰ ਬੈਠੇ ਸਨ ਤੇ ਅ, ਉਹਨਾਂ ਨੇ ਦੋਸਤਾਂ ਨੂੰ ਕਹਿਤਾ ਵੀ ਕੱਲ੍ਹ ਰਾਤ ਦੀ ਰੋਟੀ ਤੁਸੀਂ ਨਾ ਮੇਰੇ ਵੱਲ ਖਾਣੀ ਹੈ।
ਜੀ। ਹੂੰ।
ਠੀਕ ਹੈ ਜੀ, ਗੱਲ ਹੋ ਗਈ। ਉਸ ਤੋਂ ਬਾਅਦ ਘਰ ਕਿਹਾ ਹੀ ਨਹੀਂ, ਭੁੱਲ ਗਏ ਵੀ ਅਗਲੇ ਦਿਨ ਦੋਸਤਾਂ ਦੀ ਅ, ਰੋ- ਰੋਟੀ ਹੈ।
ਅੱਛਾ। ਰਾਤ ਦਾ ਖਾਣਾ ਜਾਂ ਜੋ ਵੀ ਹੈ, ਰੋਟੀ ਹੈ।
ਤੇ ਉਹ ਜਿਹੜੇ ਮਿੱਤਰ ਸੀਗੇ, ਉਹ ਨਿਸ਼ਚਿਤ ਸਮੇਂ ਤੇ ਆ ਗਏ।
ਹੂੰ।
ਇੱਕੀ ਸੈਕਟਰ ਰਹਿੰਦੇ ਸੀਗੇ।
ਚੰਡੀਗੜ੍ਹ।
ਚੰਡੀਗੜ੍ਹ।
ਹੂੰ।
ਇੱਕੀ ਸੈਕਟਰ ਵੀਹ ਔਰ ਇੱਕੀ ਸੈਕਟਰ ਦੀਆਂ ਲਾਈਟਾਂ 'ਤੇ ਇੱਕੀ ਵਾਲੇ ਸਾਈਡ ਤੇ ਰਹਿੰਦੇ ਸੀਗੇ। ਤੇ ਜਦੋਂ ਵੇਖਿਆ ਬਈ ਉਹ ਆ ਗਏ, ਕਹਿੰਦੇ ਵੀ ਅਸੀਂ ਤਾਂ ਰੋਟੀ ਖਾਣ ਆਏ ਹਾਂ। ਤੇ ਉਹ ਇਹ ਥੋੜ੍ਹਾ ਨਾਰਾਜ਼ ਹੋਏ ਸ਼ਿਵ ਨਾਲ ਵੀ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਹੂੰ ਹੂੰ। ਹੂੰ।
ਚਲੋ ਆ ਗਏ। ਉਧਰੋਂ ਰੱਬੋਂ ਘਰ ਦੀ ਫਰਿੱਜ ਵੀ ਖਰਾਬ, ਗਰਮੀਆਂ ਦੇ ਦਿਨ, ਤੇ ਪੂਜਾ ਨੂੰ ਉਮਰ ਉਮਰ ਛੋਟੀ ਸੀ ਤੇ ਉਹਨੂੰ ਗੁਆਂਢੀਆਂ ਨੂੰ ਫੜਾਇਆ ਤੇ ਵਿੱਕੀ ਨੂੰ, ਮਿਹਰਬਾਨ ਦਾ ਘਰ ਦਾ ਨਾਂ ਵਿੱਕੀ ਹੈ, ਤੇ ਵਿੱਕੀ ਨੂੰ ਅ, ਨਾਲ ਉਂਗਲੀ ਲਾਈ ਤੇ ਵੀਹ ਸੈਕਟਰ ਦੀ ਮਾਰਕੀਟ ਦੇ ਵਿੱਚੋਂ ਆਲੂ ਗੋਭੀ ਲੈ ਕੇ ਤੇ ਨਾਲ ਮਸਰਾਂ ਦੀ ਦਾਲ ਦੇ ਨਾਲ ਦੋਸਤਾਂ ਨੂੰ ਰੋਟੀਆਂ ਖਵਾਈਆਂ।
ਅੱਛਾ। ਹੂੰ। ਉਹਨਾਂ ਦੀ ਬੇਟੀ। ਹੂੰ। ਅੱਛਾ। ਰੋਟੀ ਖਵਾਈ। ਅੱਛਾ ਜੀ।